ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਭਾਰਤੀ ਜਨਤਾ ਪਾਰਟੀ ਨੇ ਮੌਜੂਦਾ Punjab ਦੇ ਵਿੱਚੋਂ ਸਾਂਸਦ ਪੱਟ ਲਿਆ ਹੈ। ਉਹ ਸਾਂਸਦ ਦੀ ਜਦੋਂ ਰਾਸ਼ਟਰਪਤੀ ਨੇ ਚੋਣ ਕੀਤੀ ਸੀ ਐਜ਼ ਏ ਰਾਜ ਸਭਾ ਮੈਂਬਰ ਬਣਨ ਲਈ, ਉਸ ਸਮੇਂ ਸ਼੍ਰੋਮਣੀ ਅਕਾਲੀ ਦਲ ਨੇ, ਕਾਂਗਰਸ ਨੇ, ਆਮ ਆਦਮੀ ਪਾਰਟੀ ਨੇ ਰਾਸ਼ਟਰਪਤੀ ਦੇ ਕਹਿਣ ਤੇ ਉਸ ਰਾਜ ਸਭਾ ਦੇ ਮੈਂਬਰ ਦੀ ਸਪੋਰਟ ਕੀਤੀ ਸੀ। ਹਾਂਜੀ, ਮੈਂ ਗੱਲ ਕਰ ਰਿਹਾ ਸਤਨਾਮ ਸਿੰਘ ਸੰਧੂ ਦੀ, ਜਿਹੜੇ Punjab ਦੇ ਵਿੱਚ ਸਿੱਖਿਆ ਸ਼ਾਸਤਰੀ ਵਜੋਂ ਜਾਣੇ ਜਾਂਦੇ ਨੇ ਅਤੇ Punjab ਚੰਡੀਗੜ੍ਹ ਯੂਨੀਵਰਸਿਟੀ ਦੇ ਉਹ ਚਾਂਸਲਰ ਵੀ ਰਹਿ ਚੁੱਕੇ ਨੇ। ਜੇ ਗੱਲ ਕਰੀਏ ਸਿੱਖਿਆ ਦੇ ਆਧਾਰ ਤੇ, ਸਿੱਖਿਆ ਵਿਭਾਗ ਦੇ ਵਿੱਚ ਉਹਨਾਂ ਦਾ ਬੜਾ ਵੱਡਾ ਯੋਗਦਾਨ ਹੈ, ਖਾਸ ਕਰਕੇ Punjab ਦੇ ਵਿਦਿਆਰਥੀਆਂ ਲਈ। ਇਸ ਨੂੰ ਲੈ ਕੇ ਕੁਝ ਸਾਲ ਪਹਿਲਾਂ ਰਾਸ਼ਟਰਪਤੀ ਨੇ ਰਾਜ ਸਭਾ ਦੇ ਮੈਂਬਰ ਐਲਾਨ ਦਿੱਤਾ ਸੀ। ਇਸ ਨੂੰ ਲੈ ਕੇ ਜਦੋਂ VOTING ਹੋਈ, ਆਮ ਆਦਮੀ ਪਾਰਟੀ, ਸ਼੍ਰੋਮਣੀ ਅਕਾਲੀ ਦਲ ਅਤੇ ਕਾਂਗਰਸ ਪਾਰਟੀ ਨੇ ਸਤਨਾਮ ਸਿੰਘ ਸੰਧੂ, ਜੋ ਸਿੱਖਿਆ ਸ਼ਾਸਤਰੀ ਨੇ, ਉਹਨਾਂ ਦੀ ਰੱਜ ਕੇ ਸਪੋਰਟ ਕੀਤੀ ਸੀ। ਇਸ ਨੂੰ ਲੈ ਕੇ ਉਹਨਾਂ ਨੂੰ ਰਾਜ ਸਭਾ ਦਾ ਮੈਂਬਰ ਬਣਾਇਆ ਗਿਆ। ਲੇਕਿਨ ਇਸ ਨੇ ਨਾ ਤੇ Punjab ਬਾਰੇ ਸੋਚਿਆ, ਨਾ ਤੇ ਉਹਨਾਂ ਖੇਤਰੀ ਪਾਰਟੀਆਂ ਬਾਰੇ ਸੋਚਿਆ ਜਿਨ੍ਹਾਂ ਨੇ ਰਾਜ ਸਭਾ ਮੈਂਬਰ ਬਣਨ ਦੇ ਵਿੱਚ VOTING ਕੀਤੀ ਸੀ ਜਾਂ ਰਾਸ਼ਟਰਪਤੀ ਨੂੰ ਕਿਹਾ ਸੀ ਕਿ ਇਸ ਨੂੰ ਰਾਜ ਸਭਾ ਦਾ ਮੈਂਬਰ ਬਣਾਇਆ ਜਾਵੇ। ਜੇ ਗੱਲ ਕਰੀਏ ਕਿਸਾਨਾਂ ਦੀ, ਕਿਸਾਨਾਂ ਨੂੰ ਢਾਹ ਲਾਈ ਹੋਈ ਹੈ ਭਾਰਤੀ ਜਨਤਾ ਪਾਰਟੀ ਨੇ, ਕਿਉਂਕਿ MSP ਤੋਂ ਕੱਲ੍ਹ ਖੇਤੀਬਾੜੀ ਜਿਹੜੇ ਕੇਂਦਰੀ ਮੰਤਰੀ ਨੇ ਸ਼ਿਵਰਾਜ ਚੌਹਾਨ ਨੇ, ਉਸਨੇ MSP ਤੇ ਸਵਾਮੀਨਾਥਨ ਦੀ ਰਿਪੋਰਟ ਤੇ ਕੋਰੀ ਨਾਂਹ ਕਰ ਦਿੱਤੀ ਹੈ। ਉਹਨੇ ਕਿਹਾ ਭਾਵੇਂ ਇੱਧਰ ਸੋਚੋ ਤੇ ਭਾਵੇਂ ਉੱਧਰ ਸੋਚੋ, ਅਸੀਂ ਤੁਹਾਨੂੰ ਜਿਹੜੀ ਹੈ MSP ਨਹੀਂ ਦੇਵਾਂਗੇ, ਜਿਹੜੀਆਂ 23 ਫਸਲਾਂ ਦੀ ਗੱਲ ਕਿਸਾਨ ਅਤੇ ਕਿਸਾਨ ਜਥੇਬੰਦੀਆਂ ਕਰਦੀਆਂ ਨੇ ਪੂਰੇ ਭਾਰਤ ਦੇ ਵਿੱਚ। ਇਸ ਨੂੰ ਲੈ ਕੇ ਬੜੇ ਕੱਲ੍ਹ ਖੁਲਾਸੇ ਹੋਏ ਸੀ। ਕੱਲ੍ਹ ਲੋਕ ਸਭਾ ਦੇ ਵਿੱਚ ਬੜੀ ਵੱਡੀ ਹਲਚਲ ਵੀ ਮਚੀ ਸੀ। ਇੱਕ ਪਾਸੇ ਕਾਂਗਰਸ ਦੇ ਜਿਹੜੇ ਵਿਰੋਧੀ ਧਿਰ ਦੇ ਨੇਤਾ ਨੇ ਰਾਹੁਲ ਗਾਂਧੀ, ਉਹਨਾਂ ਨੇ ਕਿਹਾ ਕਿ MSP ਮਿਲਣੀ ਚਾਹੀਦੀ ਹੈ, ਸਵਾਮੀਨਾਥਨ ਦੀ ਰਿਪੋਰਟ ਲਾਗੂ ਹੋਣੀ ਚਾਹੀਦੀ ਹੈ, ਲੇਕਿਨ ਠੋਕ ਕੇ ਜਵਾਬ ਦੇ ਦਿੱਤਾ ਸ਼ਿਵਰਾਜ ਚੌਹਾਨ, ਜਿਹੜੇ ਕੇਂਦਰੀ ਮੰਤਰੀ ਨੇ ਖੇਤੀਬਾੜੀ ਦੇ ਪੂਰੇ ਭਾਰਤ ਦੇ। ਹੁਣ ਇੱਕ ਪੈਂਤਰਾ ਨਵਾਂ ਖੇਡ ਦਿੱਤਾ ਹੈ ਭਾਰਤੀ ਜਨਤਾ ਪਾਰਟੀ ਨੇ, ਯਾਨੀ ਕਿ ਸਤਨਾਮ ਸਿੰਘ ਸੰਧੂ ਜੋ ਸਿੱਖਿਆ ਸ਼ਾਸਤਰੀ ਨੇ, Punjab ਦੇ ਵਿੱਚ ਉਹਨਾਂ ਦੀ ਤੂਤੀ ਬੋਲਦੀ ਹੈ, ਲੋਕ ਉਹਨਾਂ ਦਾ ਮਾਣ ਤੇ ਸਨਮਾਨ ਕਰਦੇ ਨੇ, ਲੇਕਿਨ ਉਸ ਨੇ ਸਾਰੀਆਂ ਗੱਲਾਂ ਨੂੰ ਨਕਾਰਤੇ ਹੋਏ ਅੱਜ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਲਈ ਹੈ। ਅੱਜ ਦਿੱਲੀ ਦੇ ਵਿੱਚ ਜਾ ਕੇ ਉਹਨਾਂ ਨੇ ਕਮਲ ਦਾ ਜਿਹੜਾ ਫੁੱਲ ਹੈ, ਉਹ ਪਰਨਾ ਜਿਹੜਾ ਹੈ, ਉਹ ਸਾਫਾ ਹੈ ਜਿਹੜਾ, ਉਹ ਆਪਣੇ ਗਲ ਦੇ ਵਿੱਚ ਪਾ ਲਿਆ ਹੈ ਅਤੇ ਹੁਣ ਉਹ ਐਜ਼ ਏ ਰਾਜ ਸਭਾ ਨਹੀਂ, ਐਜ਼ ਏ ਭਾਰਤੀ ਜਨਤਾ ਪਾਰਟੀ ਵਾਸਤੇ ਕੰਮ ਕਰਨਗੇ। ਯਾਨੀ ਕਿ ਉਹ ਹੁਣ ਪੂਰੇ ਸਿਆਸਤ ਜੇ ਸਿਆਸਤਦਾਨ ਬਣ ਜਾਣਗੇ, ਸਿਆਸਤ ਉਹਨਾਂ ਦੇ ਸਿਰ ਤੇ ਚੜ੍ਹ ਕੇ ਬੋਲੇਗੀ। ਜੇ ਗੱਲ ਕਰੀਏ ਸਤਨਾਮ ਸਿੰਘ ਸੰਧੂ ਦੇ ਸਿਆਸੀ ਕੈਰੀਅਰ ਦੀ, ਰਾਜ ਸਭਾ ਦਾ ਮੈਂਬਰ ਇਹਨਾਂ ਵਿਰੋਧੀ ਪਾਰਟੀਆਂ ਨੇ ਸਪੋਰਟ ਕੀਤੀ ਸੀ ਤੇ ਰਾਸ਼ਟਰਪਤੀ ਨੇ ਬਣਾਇਆ ਸੀ, ਲੇਕਿਨ ਹੁਣ ਸਿੱਧਾ ਅਰਥ ਸਿੱਖਿਆ ਸ਼ਾਸਤਰ ਨੂੰ ਛੱਡ ਕੇ ਸਿੱਧਾ ਹੁਣ ਰਾਜਨੀਤੀ ਦੇ ਵਿੱਚ ਐਂਟਰੀ ਮਾਰੀ ਹੈ ਸਤਨਾਮ ਸਿੰਘ ਸੰਧੂ ਨੇ, ਜੋ ਰਾਜ ਸਭਾ ਦੇ ਮੈਂਬਰ ਨੇ। ਇਸ ਨੂੰ ਲੈ ਕੇ ਬਾਕੀ ਦੀਆਂ ਪਾਰਟੀਆਂ ਹੁਣ ਭਾਰੀ ਰੋਸ ਕਰ ਰਹੀਆਂ ਨੇ। ਉਹਨਾਂ ਨੇ ਕਿਹਾ ਕਿ ਉਹੀ ਸਤਨਾਮ ਸਿੰਘ ਸੰਧੂ ਹੈ ਜਿਸ ਦੀ ਅਸਾਂ ਰਾਸ਼ਟਰਪਤੀ ਕਹਿਣ ਤੇ ਸਪੋਰਟ ਕੀਤੀ ਸੀ ਅਤੇ ਰਾਜ ਸਭਾ ਦਾ ਮੈਂਬਰ ਬਣਾਇਆ ਸੀ, ਲੇਕਿਨ ਹੁਣ ਇਹ ਰਾਜ ਸਭਾ ਦੇ ਮੈਂਬਰ ਨੂੰ ਛੱਡ ਕੇ ਸਿੱਧਾ ਐਂਟਰੀ ਮਾਰੀ ਹੈ ਭਾਰਤੀ ਜਨਤਾ ਪਾਰਟੀ ਦੇ ਵਿੱਚ ਅੱਜ ਦਿੱਲੀ ਜਾ ਕੇ। ਇਸ ਨੂੰ ਲੈ ਕੇ ਹੁਣ ਪੰਜਾਬ ਦੀ ਸਿਆਸਤ ਦੇ ਵਿੱਚ ਬੜੀ ਹਲਚਲ ਮਚ ਚੁੱਕੀ ਹੈ, ਕਿਉਂਕਿ ਉਹ ਇੱਕ ਨਾਮੀ ਅਤੇ ਗ੍ਰਾਮੀ ਇਨਸਾਨ ਨੇ, ਚੰਗੇ ਇੱਕ ਸਿੱਖਿਆ ਸ਼ਾਸਤਰੀ ਨੇ ਪੰਜਾਬ ਦੇ ਵਿੱਚ। ਇਸ ਨੂੰ ਲੈ ਕੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਬੜੇ ਵੱਡੇ ਖੁਲਾਸੇ ਹੋਣਗੇ ਕਿ ਆਖਰਕਾਰ ਸਤਨਾਮ ਸਿੰਘ ਸੰਧੂ, ਜਿਹੜੇ ਸਿੱਖਿਆ ਸ਼ਾਸਤਰੀ ਨੇ, ਰਾਜ ਸਭਾ ਦਾ ਜਿਹੜਾ ਦਰਜਾ ਉਹਨੂੰ ਆਲਰੇਡੀ ਮਿਲਿਆ ਹੋਇਆ ਸੀ ਭਾਰਤੀ ਰਾਸ਼ਟਰਪਤੀ ਵੱਲੋਂ, ਫਿਰ ਵੀ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਕਿਉਂ ਜੁਆਇਨ ਕੀਤੀ ਜਾਂ ਉਸ ਦੇ ਵਿੱਚ ਕਿਉਂ ਸ਼ਾਮਲ ਹੋਏ, ਆਉਣ ਵਾਲਾ ਸਮਾਂ ਦੱਸੇਗਾ। ਧੰਨਵਾਦ।